ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ Vlog 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਏ ਆਂਗੇ ਖੇਤ ਤੇ ਅੱਜ ਆਪਾਂ ਦੋ ਮੁੱਦਿਆਂ ਤੇ ਗੱਲ ਕਰਨੀ ਆ। ਅੱਜ ਕੁਛ ਕੁ ਤਾਂ ਆਪਾਂ ਤੁਹਾਨੂੰ ਸਲਾਹ ਦੇਣੀ ਹੈਗੀ ਤੇ ਕੁਛ ਕੁ ਸਲਾਹ ਤੁਹਾਡੇ ਤੋਂ ਲੈਣੀ ਹੈਗੀ। ਤੇ ਆਪਣੀ ਵੀਡੀਓ ਨੂੰ ਲਗਾਤਾਰ ਦੇਖਿਓ ਮਿੱਤਰੋ, ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ। ਤੇ ਚੱਲਦੇ ਹਾਂ, ਤੁਹਾਨੂੰ ਆਪਾਂ ਦਿਖਾਉਣੇ ਆ ਕੀ ਕੀ ਗੱਲਾਂ ਕਰਨੀਆਂ ਤੁਹਾਡੇ ਨਾਲ। ਆਪਾਂ ਇੱਕ ਤੁਹਾਡੇ ਤੋਂ ਗੱਲ ਪੁੱਛਣੀ ਹੈਗੀ ਮਿੱਤਰੋ। ਤੇ ਆਪਾਂ ਖੜੇ ਆਂਗੇ ਆਪਣੇ ਵਾਹਣ 'ਚ, ਝੋਨਾ ਲਾਇਆ ਗਾ ਆਪਾਂ। ਅੱਜ ਆਪਣੇ ਝੋਨੇ ਨੂੰ ਤਿੰਨ ਦਿਨ ਘੱਟ ਆ, ਹਜੇ ਇੱਕ ਮਹੀਨਾ ਹੋਣ ਵਾਲਾ ਗਾ। ਤੇ ਆਪਾਂ ਇੱਧਰਲੀ ਸਾਈਡ ਚਰੀ ਬੀਜੀ ਹੋਈ ਹੈਗੀ ਝੋਨੇ ਦੇ ਨਾਲ। ਤੇ ਆਪਣੇ ਨਾ ਇੱਧਰ ਚੂਹਿਆਂ ਨੇ ਨਾ ਆਹ ਚੀਜ਼, ਆਹ ਦੇਖੋ ਤੁਸੀਂ ਝੋਨਾ ਕਿਵੇਂ ਨਾਲ ਨਾਲ ਟੁੱਕਤਾ ਹਨਾ, ਕਿੰਨੇ ਇਹਨਾਂ ਨੇ ਵੱਡੇ ਵੱਡੇ ਡੱਬ ਪਾਤੇ ਆ। ਇਹਨਾਂ ਨੇ ਇੱਥੇ ਸਮਾਖ ਜਿਹਾ ਵੀ ਟੁੱਕਿਆ ਪਿਆ ਗਾ। ਤੇ ਜਦੋਂ ਇਹ 'ਚ ਪਾਣੀ ਨਹੀਂ ਹੁੰਦਾ ਕਿਆਰੇ 'ਚ, ਉਦੋਂ ਜ਼ਿਆਦਾ ਟੁੱਕਦੇ ਹੈਗੇ ਝੋਨੇ ਨੂੰ ਚੂਹੇ। ਤੇ ਇਹਦਾ ਕੋਈ ਹੱਲ ਦੱਸੋ ਯਾਰ। ਊਂ ਤਾਂ ਦਵਾਈ ਮੰਨ ਲਓ ਤੁਸੀਂ ਆਖੋਗੇ ਬਈ ਦਵਾਈਆਂ ਆਉਂਦੀਆਂ ਨੇ, ਤੁਸੀਂ ਦਵਾਈ ਨਹੀਂ ਧਰੀ ਹੋਣੀ ਹੈ ਨਾ, ਗੌਰ ਨਹੀਂ ਕੀਤੀ ਹੋਣੀ। ਬਈ ਯਾਰ ਦਵਾਈਆਂ ਵੀ ਧਰ ਧਰ ਕੇ ਥੱਕ ਗਏ। ਦਵਾਈਆਂ ਇਹੋ ਜਿਹੀਆਂ ਨੇ ਜਿਹੜੀਆਂ ਨਾਲ ਨਾ ਅਸੀਂ ਉਧਰ ਪਹੀ ਪੂਹੀ ਤੇ ਸਾਡੇ ਚੂਹੇ ਪੈ ਰਹੇ ਸੀਗੇ ਤੇ ਅਸੀਂ ਉਧਰ ਧਰੀਆਂ ਸੀ ਤੇ ਚੂਹਿਆਂ ਦੇ ਢੇਰ ਲਾਤੇ ਦਵਾਈ ਨੇ, ਪਰ ਪਤਾ ਨਹੀਂ ਕਾਹਤੋਂ ਵੀ ਇੱਥੇ ਨਾ ਚੂਹੇ ਮਰੇ ਹੀ ਨਹੀਂ ਹੈਗੇ। ਆਹ ਤੁਹਾਡੇ ਸਾਹਮਣੇ ਹੈਗਾ, ਦੇਖ ਲਓ ਕਿੰਨਾ ਥਾਂ ਖਾ ਗਏ। ਆਹ ਬੂਟਿਆਂ ਨੇ ਨਵੀਂ ਫਟਾਰ ਕੀਤੀ ਹੈਗੀ, ਇਹ ਖਾਦੇ ਹੋਏ ਸੀਗੇ। ਆਹ ਬੂਟਾ ਵੀ ਖਾਦਾ ਹੋਇਆ ਸੀ। ਆਹ ਦੇਖੋ ਨਾਲ ਨਾਲ ਡੱਬ ਪਾਤੇ ਤੇ ਆਉਂਦੇ ਇਹ ਚਰੀ ਚੋਂ ਆ। ਅਸੀਂ ਇੱਥੇ ਵੱਟ ਤੇ ਨਾ ਬਈ ਪਲਾਂਗ ਪਲਾਂਗ ਤੇ ਨਾ ਗੋਲੀਆਂ ਵੱਟ ਵੱਟ ਕੇ ਧਰ ਕੇ ਦੇਖ ਲਈਆਂ, ਖੱਡਾਂ ਕੋਲੇ ਧਰ ਕੇ ਦੇਖ ਲਈਆਂ, ਇੱਥੇ ਇਹਨਾਂ ਨੇ ਖਾਧੀਆਂ ਹੀ ਨਹੀਂ ਹੈਗੀਆਂ। ਤੇ ਪੈਂਦੇ ਇਹ ਚਰੀ ਕਰਕੇ ਹੈਗੇ। ਤੇ ਇਹਦਾ ਕੋਈ ਜੇ ਕੋਈ ਹੋਰ ਹੱਲ ਹੈਗਾ ਤਾਂ ਬਾਈ ਬਣ ਕੇ ਜ਼ਰੂਰ ਦੱਸਿਓ। ਆਹ ਦੇਖ ਲਓ, ਐ ਖੱਡਾਂ ਪਾ ਰੱਖੀਆਂ ਇਹਨਾਂ ਨੇ ਵਿੱਚ। ਤੇ ਇਹ ਆਪਣੀ ਚਰੀ ਕਰੰਡ ਹੋ ਗਈ ਸੀ, ਮੇਨ ਕਾਰਨ ਆ ਜਿਹੜਾ ਤੁਸੀਂ ਕਹੋਗੇ ਬਈ ਤੇਰਾ ਕੰਮ ਨਹੀਂ ਹੈਗਾ ਚੱਜ ਦਾ ਹਨਾ ਯਾਰ। ਇਹ ਇੱਧਰਲੀ ਸਾਈਡ ਤੋਂ ਆ ਬਿਰਲੀ ਜਿਹੀ ਰਹਿ ਗਈ ਨਾ, ਤਾਈਓ ਇਹ ਦੁਬਾਰੇ ਕੱਢੇ ਹੋਏ ਹੈਗੇ ਖੁੱਡ ਇਹਦੇ 'ਚ। ਤੇ ਊਂ 'ਚ ਚਰੀ ਵਧੀਆ, ਬੀਂ ਵੀ ਵਧੀਆ ਸੀਗਾ ਤੇ ਕਰੰਡ ਹੋਣ ਕਰਕੇ ਥੋੜੀ ਜਿਹੀ ਐਂ ਹੋ ਗਈ ਸੀਗੀ। ਤੇ ਚੂਹੇ ਤਾਂ ਹੀ ਪਏ ਹੈਗੇ ਇਹਦੇ 'ਚ, ਬਿਰਲੀ ਰਹਿਣ ਕਰਕੇ ਨਾ ਸੱਠੀ ਸੁੱਠੀ ਉੱਗਰੇ ਵਿੱਚ ਇਹਦੇ। ਤੇ ਇਹਦਾ ਕੋਈ ਹੱਲ ਦੱਸੋ ਯਾਰ, ਜੇ ਕਿਸੇ ਆਪਣੇ ਕਿਸਾਨ ਭਰਾ ਨੂੰ ਦਵਾਈ ਦਾ ਪਤਾ ਹੈਗਾ ਨਾ, ਦਵਾਈ ਵੀ ਜ਼ਰੂਰ ਦੱਸਿਓ। ਤੇ ਦੂਸਰੀ ਰਾਏ ਤੁਹਾਨੂੰ ਆਪਾਂ ਇਹ ਦਿੰਨੇ ਹੈਗੇ, ਆਪਾਂ ਇੱਕ ਦਵਾਈ ਮੰਗਾਈ ਸੀਗੀ, ਵਾਲ ਕਟਾ ਰੱਖਿਆ ਨਾ ਆਪਾਂ, ਤੁਸੀਂ ਦੇਖ ਸਕਦੇ ਹੋਗੇ ਹਨਾ, ਤੁਸੀਂ ਕਹਿੰਦੇ ਹੋਵੋਗੇ ਗੰਜਾ ਜਾਂ ਕਿੱਧਰ ਵੀ ਮਾਰੀ ਜਾਂਦਾ। ਤੇ ਆਹ ਤੁਸੀਂ ਦੇਖੋ ਬਈ ਆਪਣੇ ਨਾ ਵਾਲ ਆਉਣ ਲੱਗ ਗਏ। ਮੈਂ ਪਹਿਲਾਂ ਬਹੁਤ ਸਾਰੀਆਂ ਟਰਾਈ ਕੀਤੀਆਂ ਸੀਗੀਆਂ ਦਵਾਈਆਂ, ਬਹੁਤ ਤੇਲ ਮੰਗਾ ਮੰਗਾ ਵੀ ਦੇਖੇ ਸੀ। ਕੋਈ ਕਹਿੰਦਾ ਕਰੇ ਬਈ ਸਮਰਾਲੇ ਤੋਂ ਮੰਗਾ ਲਓ ਜਿਹੜਾ ਬਾਈ ਹਨਾ ਫੇਮਸ ਹੈਗਾ, ਬਹੁਤ ਤਰ੍ਹਾਂ ਦੇ ਤੇਲ ਮੰਗਾ ਕੇ ਦੇਖੇ ਸੀ। ਪਰ ਜਿਹੜੀ ਹੁਣ ਦਵਾਈ ਮੰਗਾਈ ਹੈ ਨਾ, ਉਹਦਾ ਪਹਿਲਾਂ ਮੈਂ ਰਿਜ਼ਲਟ ਦੇਖਿਆ, ਮੈਂ ਵੀ ਅੱਕ ਗਿਆ ਸੀਗਾ। ਮੈਂ ਕਿਹਾ ਯਾਰ ਆਪਾਂ ਹੁਣ ਨਹੀਂ ਕੋਈ ਵੀ ਦਵਾਈ ਮੰਗਾਉਂਦੇ, ਨਾ ਤੇਲ ਮੰਗਾਈਏ ਕੋਈ, ਤੇ ਵੀ ਫਰਕ ਤਾਂ ਪੈਂਦਾ ਨਹੀਂ। ਪਰ ਮੈਂ ਪਹਿਲਾਂ ਉਹਦਾ ਹੁਣ ਕਿਸੇ ਬੰਦੇ ਨੇ ਮੰਗਾਈ ਸੀ, ਉਹ ਮੈਨੂੰ ਕਹਿੰਦਾ ਵੀ ਤੂੰ ਆਹ ਦਵਾਈ ਮੰਗਾ ਲਾ। ਮੈਂ ਕਿਹਾ ਨਾ ਯਾਰ ਫਰਕ ਨਹੀਂ ਪੈਂਦਾ। ਤੇ ਪਰ ਮੈਂ ਉਹਦਾ ਰਿਜ਼ਲਟ ਦੇਖਿਆ ਪਹਿਲਾਂ, ਉਹ ਬੰਦੇ ਦੇ ਰਿਜ਼ਲਟ ਦੇਖਿਆ, ਉਹਨੇ ਵੀ ਅੱਗਿਓਂ ਰਿਜ਼ਲਟ ਦੇਖ ਕੇ ਕਿਸੇ ਦੇ ਫੇਰ ਮੰਗਾਇਆ ਗਾ। ਉਹ ਤੇਲ ਵੀ ਹੈਗਾ ਤੇ ਇੱਕ ਉਹਦੇ 'ਚ ਗੋਲੀ ਆ ਖਾਣ ਵਾਲੀ, ਉਹ ਵੀ ਦੇਸੀ ਬਣਾਈ ਹੋਈ ਹੈਗੀ ਦਵਾਈਆਂ ਦੀ, ਜਿਵੇਂ ਭਰਿੰਗਰਾਜ ਇਹੋ ਜਿਹੀਆਂ ਚੀਜ਼ਾਂ ਦੀ ਬਣਾਈ ਹੋਈ ਹੈਗੀ। ਤੇ ਆਪਣੇ ਦੇਖੋ ਇੱਥੇ ਨਾ ਬਰੀਕ ਬਰੀਕ ਜਮਾਂ ਪੂਰੇ ਫੁੱਲ ਵਾਲ ਆਉਣ ਲੱਗ ਗਿਆ, ਚੀਜ਼ਾਂ ਝੜਨ ਲੱਗ ਗਈਆਂ ਸੀਗੀਆਂ, ਝੜ ਗਈਆਂ ਸੀ ਵਾਹਵਾ। ਤੇ ਤੇ ਹੁਣ ਆਪਣਾ ਨਾ ਝੋਨਾ ਦੋਨੇ ਤਰ੍ਹਾਂ ਦੀ ਚੰਗਾ ਹੋ ਗਿਆ, ਆ ਵੀ ਵਧੀਆ ਹੋ ਗਿਆ ਤੇ ਆ ਵੀ ਵਧੀਆ ਹੋ ਗਿਆ। ਝੋਨੇ 'ਚ ਇਹ 'ਚ ਵੀ ਆਪਣੇ ਥੋੜੀ ਜਿਹੀ ਪ੍ਰੋਬਲਮ ਆ ਗਈ ਸੀਗੀ। ਪੀ ਪੈਂਹਠ ਬੀ ਆ ਇਹ ਤੇ ਮਹੀਨਾ ਹੋਣ ਵਾਲਾ ਗਾ ਲੱਗੇ ਨੂੰ। ਤੇ ਤੁਸੀਂ ਫਟਾਰ ਦੇਖ ਲਓ ਬਈ ਕਿਵੇਂ ਆਗੀ ਹੁਣ ਇਹਦੀ। ਇਹਦੇ ਤੇ ਨਾ ਜਿੰਕ ਦੀ ਘਾਟ ਆ ਗਈ ਸੀਗੀ, ਜਿਵੇਂ ਲਾਲ ਜਿਹਾ ਪੱਤਾ ਹੋ ਜਾਂਦਾ, ਜਰਜੀ ਨਹੀਂ ਪੈ ਜਾਂਦੀ ਹਨਾ, ਉਸ ਤਰ੍ਹਾਂ ਹੋ ਗਈ ਸੀਗੀ। ਤੇ ਹੁਣ ਪਰ ਇਹਨੇ ਸਾਰੀ ਨਵੀਂ ਫਟਾਰ ਕੱਢ ਰੱਖੀ ਆ, ਹੁਣ ਜਮਾ ਸਹੀ ਹੋ ਗਿਆ ਇਹ, ਕੱਚਾ ਕੱਚਾ ਹੋ ਰਿਹਾ ਹੁਣ ਝੋਨਾ। ਤੇ ਕਿਉਂਕਿ ਇਹਦੇ 'ਚ ਜਿੰਕ ਦੀ ਘਾਟ ਆਉਣ ਕਰਕੇ ਆਪਾਂ ਨੂੰ ਸਪਰੇਅ ਕਰਨੀ ਪਈ ਉੱਤੇ ਇਹਦੇ ਮੈਗਨੀਸ਼ੀਅਮ ਤੇ ਜਿੰਕ ਦੀ ਆਪਾਂ ਚਲੇਟਡ ਦੀ ਬਾਰਾਂ ਪਰਸੈਂਟ ਦੀ ਇਹਦੇ ਤੇ ਸਪਰੇਅ ਕੀਤੀ ਹੈਗੀ। ਤੇ ਤਾਂ ਕਰਕੇ ਆਪਾਂ ਨਾ ਪਹਿਲਾਂ ਥੋੜੀ ਜਿਹੀ ਗਲਤੀ ਆਪਣੀ ਵੀ ਰਹੀ, ਆਪਾਂ ਇਹਦੇ 'ਚ ਜਿੰਕ ਘੱਟ ਪਾਈ ਸੀਗੀ। ਜਿਹੜੀ ਆਪਾਂ ਤੇਤੀ ਪਰਸੈਂਟ ਜਿੰਕ ਪਾਉਣੇ ਆ, ਉਹ ਪਾਉਣੀ ਪਾਉਣੀ ਚਾਹੀਦੀ ਆ ਮੇਰੇ ਹਿਸਾਬ ਨਾਲ ਤਾਂ ਬਈ। ਹੋਰ ਚੀਜ਼ ਹਜੇ ਨਾ ਪਾਓ ਚਾਹੇ, ਚੱਲ ਜਾਂਦੀ ਆ, ਪਰ ਜਿੰਕ ਆ ਜਿਹੜੀ ਤੇਤੀ ਪਰਸੈਂਟ ਉਹ ਘੱਟੋ ਘੱਟ ਸੱਤ ਕਿਲੋ ਤੋਂ ਘੱਟ ਤਾਂ ਪਾਓ ਹੀ ਨਾ। ਮੈਂ ਕਹਿੰਦਾ ਸੱਤ ਤੋਂ ਦਸ ਕਿਲੋ ਦੇ ਮੰਨ ਲਓ ਤਕਰੀਬਨ ਪਾਉਣੀ ਚਾਹੀਦੀ ਹੈਗੀ ਇੰਨੀ ਕੁ ਆਪਾਂ ਨੂੰ, ਤੇ ਹੋਰ ਕੁਝ ਨਾ ਪਾਓ ਚਾਹੇ। ਤੇ ਪਰ ਆਪਣੇ ਵਾਹਨ 'ਚ ਥੋੜੀ ਜਿਹੀ ਦਿੱਕਤ ਆ ਜਾਂਦੀ ਹੈਗੀ, ਕਈ ਵਾਰੀ ਨਿਮੀਟੋਡ ਪੈ ਜਾਂਦਾ ਹੈਗਾ, ਜੜ ਜੀ ਬਣਾਉਣ ਲੱਗ ਜਾਂਦਾ ਹੈਗਾ ਥੱਲੇ, ਤੇ ਉਹਦੇ ਕਰਕੇ ਆਪਾਂ ਨੂੰ ਫਿਊਰਾਡਨ ਵੀ ਪਾਉਣੀ ਪੈਂਦੀ ਹੈਗੀ। ਉਹ ਵੀ ਪਾਈ ਸੀ ਪਰ ਉਹਦੇ ਨਾਲ ਵੀ ਸੈੱਟ ਨਹੀਂ ਹੋਇਆ ਫਿਊਰਾਡਨ ਨਾਲ ਵੀ ਇੰਨਾ, ਕਿਉਂਕਿ ਉਹ ਦਿੱਕਤ ਹੈ ਨਹੀਂ ਸੀ ਜੜ ਵਾਲੀ ਇੰਨੀ, ਤੇ ਜਿੰਕ ਦੀ ਘਾਟ ਕਰਕੇ ਨਾ ਜ਼ਿਆਦਾ ਲਾਲ ਜਿਹਾ ਹੋਣ ਲੱਗ ਗਿਆ ਸੀ, ਪਰ ਹੁਣ ਸੈੱਟ ਹੈਗਾ ਆਪਣੀ। ਬਸ ਹੁਣ ਮੇਨ ਸਮੱਸਿਆ ਇਹੀ ਹੈ ਬਈ, ਆਪਾਂ ਨੂੰ ਤੁਸੀਂ ਜ਼ਰੂਰ ਦੱਸਿਓ ਵੀ ਆਹ ਚੀਜ਼ ਦਾ ਹੱਲ, ਚੂਹਿਆਂ ਦੀ ਦਵਾਈ, ਜਿਹੜੇ ਵੀ ਭਰਾ ਨੂੰ ਪਤਾ ਹੋਊਗਾ ਤੁਸੀਂ ਦੱਸਿਓ। ਫਿਰ ਆਪਾਂ ਇਹ ਤੋਂ ਬਾਅਦ ਇੱਕ ਆਪਣੇ ਕੋਲ ਦਵਾਈ ਜਿਹੜੀ ਪਈ ਆ, ਦੁਬਾਰੇ ਉਹਦਾ ਹੋਰ ਰਿਜ਼ਲਟ ਹੋਰ ਤਰ੍ਹਾਂ ਉਹਦੇ 'ਚ ਕੁਝ ਮਿਕਸ ਕਰਕੇ ਨਾ ਕਾਸੇ 'ਚ ਉਹ ਦਵਾਈ ਨੂੰ ਪਹਿਲਾਂ ਆਪਾਂ ਆਟੇ 'ਚ ਰਲਾ ਕੇ ਧਰੀ ਸੀ, ਤੇ ਬਾਕੀ ਇੱਕ ਵਾਰੀ ਹੋਰ ਵੀ ਦੇਖ ਲਾਂਗੇ। ਦੋ ਵਾਰੀ ਆਪਾਂ ਧਰ ਕੇ ਪਹਿਲਾਂ ਦੇਖ ਲਈ ਆਟੇ 'ਚ, ਤੇ ਫਿਰ ਆਟੇ 'ਚ ਨਹੀਂ, ਦੁਬਾਰੇ ਕਿਸੇ ਤਰ੍ਹਾਂ ਦੇਖਾਂਗੇ ਖੱਡਾਂ ਖੁੱਡਾਂ 'ਚ ਲਵੇ ਜੇ ਖਾ ਲਈ ਤਾਂ। ਦੇਖੋ ਆਹ ਸਾਰੇ ਵੱਡੇ ਵੱਡੇ ਡੱਬ ਪਾਏ ਹੋਏ ਨਾ ਨਾਲ ਨਾਲ, ਇਹ ਇਹਨਾਂ ਨਹੀਂ ਪਾਏ ਆ, ਚੂਹਿਆਂ ਨੇ ਟੁੱਕਤਾ ਝੋਨਾ ਯਾਰ ਇਧਰੋਂ। ਤੇ ਉਧਰ ਤਾਂ ਆਪਾਂ ਪਹੀ ਤੇ ਰੱਖਤੀ ਸੀਗੀ ਦਵਾਈ, ਉਧਰ ਤਾਂ ਸਾਂਭ ਤੇ ਸਾਰੇ ਰਿਸ਼ਤੇ ਰਿਸ਼ਤੇਦਾਰ ਸੱਦ ਰੱਖੇ ਸੀ ਜਿਹੜੇ ਚੂਹਿਆਂ ਨੇ, ਸਾਰੇ ਸਾਂਭ ਤੇ। ਕਾਫੀ ਸਾਰੇ ਸੀਗੇ, ਬਹੁਤ ਜ਼ਿਆਦਾ ਚੂਹੇ ਮਾਰੇ। ਜੇ ਤੁਹਾਨੂੰ ਦਿਖਾਉਣੇ ਹੁੰਦੇ ਨਾ ਚੂਹਿਆਂ ਦੇ ਫੁੱਫੜ ਫਾਫੜ ਗਾਹਾਂ ਮਾਸੜ ਮੂਸੜ ਸਾਰੇ ਆਏ ਹੋਏ ਸੀ ਪਤਾ ਨੀ ਰਿਸ਼ਤੇਦਾਰੀ 'ਚ ਇੱਥੇ, ਸਾਰੇ ਰਗੜੇ ਗਏ ਵਿੱਚ ਹੀ, ਬੁੜੇ ਬੜੇ ਲੱਲ ਤੇ। ਇੱਕ ਖੱਡ 'ਚ ਅਸੀਂ ਦੇਖਿਆ ਉੱਥੇ ਇੱਕ ਸੀਗਾ ਵੱਡਾ ਚੂਹਾ ਸੀਗਾ, ਉਹ ਮੈਨੂੰ ਐਂ ਲੱਗਿਆ ਵੀ ਜਿਵੇਂ ਉਹਨੇ ਬਾਕੀ ਸਾਰੇ ਉਹਨਾਂ ਦੇ ਰਿਸ਼ਤੇਦਾਰੀ 'ਚ ਜਾ ਰਹੇ ਹੁੰਦੇ ਆ ਤੇ ਇਕੱਲਾ ਘਰੇ ਬੁੜਾ ਹੀ ਰਗੜਿਆ ਗਿਆ ਉਹਨਾਂ ਦਾ, ਵੱਡਾ ਚੂਹਾ ਸੀਗਾ ਉਹ। ਤੇ ਆਪਣਾ ਛੋਟਾ ਜਿਹਾ ਬਲੌਗ ਇਹ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜਿਹੜੀ ਆਪਾਂ ਤੁਹਾਨੂੰ ਦਵਾਈ ਪੁੱਛੀ ਹੈਗੀ ਚੂਹਿਆਂ ਵਾਲੀ, ਉਹ ਵੀ ਜਰੂਰ ਕਮੈਂਟਾਂ 'ਚ ਦੱਸਿਓ ਵੀ ਬਈ ਆਹ ਦਵਾਈ ਰੱਖ ਦਿਓ ਹਨਾ ਰਲਾ ਕੇ, ਜਿਹੜੀ ਵੀ ਚੀਜ਼ 'ਚ ਰਲਦੀ ਹੋਈ ਆਪਾਂ ਨੂੰ ਜਰੂਰ ਦੱਸਿਓ। ਤੇ ਬਾਕੀ ਜਿਹੜੇ ਬੰਦੇ ਨੂੰ ਆਹ ਦਵਾਈ ਦੀ ਬਈ ਜ਼ਰੂਰਤ ਹੋਈ ਹਨਾ, ਤੇ ਆਪਣੇ ਨਾਲ ਸੰਪਰਕ ਕਰ ਲਿਓ, ਤੁਸੀਂ ਮੈਸੇਜ ਕਰ ਦਿਓ ਆਪਾਂ ਨੂੰ, ਕਮੈਂਟ ਕਰ ਦਿਓ, ਤੇ ਆਪਾਂ ਉਹਨੂੰ ਬਾਈ ਨੂੰ ਜਰੂਰ ਦੱਸ ਦਾਂਗੇ ਦਵਾਈ ਇਹ, ਕਿਉਂਕਿ ਆਪਣਾ ਇਹਦੇ 'ਚ ਕੋਈ ਫਾਇਦਾ ਨਹੀਂ ਹੈਗਾ। ਆਪਾਂ ਤੁਹਾਨੂੰ ਨੰਬਰ ਦੇ ਦਾਂਗੇ ਉਹਨਾਂ ਦਾ ਜਿੱਥੋਂ ਉਹ ਆਉਂਦੀ ਆ, ਗੁਜਰਾਤ ਤੋਂ ਆਉਂਦੀ ਆ ਉਹ ਦਵਾਈ, ਤੇ ਤੁਸੀਂ ਮੰਨ ਲਓ ਉਹਨਾਂ ਤੋਂ ਮੰਗਾ ਲਿਓ ਉਹ ਕਰਕੇ। ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ ਮਿੱਤਰੋ। ਹੁਣ ਆਪਾਂ ਚਰੀ ਵੱਢ ਦਿਆਂਗੇ ਤੇ ਚਰੀ ਵੱਢ ਕੇ ਚੱਲਦੇ ਆਂ ਘਰੇ। ਮਿਲਦੇ ਆਂ ਤੁਹਾਨੂੰ ਅਗਲੀ ਵੀਡੀਓ 'ਚ, ਧੰਨਵਾਦ।